ਪੰਜਾਬ ਦੇ ਵਿੱਚ, ਤਰਨਤਾਰਨ ਦੇ ਵਿੱਚ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਸਭ ਤੋਂ ਵੱਡੀ ਆਵਾਜ਼ ਜਿਹੜੀ ਹੈ ਲੁਧਿਆਣੇ ਤੋਂ ਉੱਠ ਰਹੀ ਹੈ। ਕੌਣ ਉਠਾ ਰਿਹਾ? ਇਹ ਸ਼ਿਵ ਸੈਨਿਕ ਉਠਾ ਰਹੇ ਨੇ, ਸਾਡੇ ਇੱਥੋਂ ਦੇ ਹਿੰਦੂ ਨੇਤਾ ਉਠਾ ਰਹੇ ਨੇ ਕਿ ਚਲੋ ਉਧਰ ਨੂੰ ਚੱਤਰ, ਚਲੋ ਤਰਨਤਾਰਨ, ਕਿ ਉੱਥੋਂ ਦੇ ਹਿੰਦੂਆਂ ਨੂੰ ਜਗਾਉਣਾ।
ਪੰਜਾਬ ਸਾਡਾ ਜਾ ਕਿੱਧਰ ਨੂੰ ਰਿਹਾ? ਪੰਜਾਬ ਸਾਡਾ ਜਾ ਕਿੱਧਰ ਨੂੰ ਰਿਹਾ? ਇੱਕ ਪਾਸੇ ਤਾਂ ਉਹ ਜਿਹਨੇ ਐਨਐਸਏ ਲੱਗੀ ਆ, ਉਹ ਜਿਤਾ ਤਾਂ ਅੰਦਰ ਬੈਠੇ। ਪੰਜਾਬ ਦੀ ਆਵਾਮ ਸਾਡੀ ਗਲਤ ਹੈ।
ਪਰ ਅਸੀਂ ਜੇ ਅਸੀਂ ਦੇਸ਼ ਨੂੰ ਧਰਮ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ, ਸਨਾਤਨ ਧਰਮ ਨੂੰ ਅਸੀਂ ਕਾਇਮ ਰੱਖਣ ਵਾਸਤੇ ਜਦੋਂ ਵੀ ਅਸੀਂ ਗੱਲਬਾਤ ਕਰਦੇ ਹਾਂ ਤਾਂ ਅਸੀਂ ਦੇਸ਼ ਨੂੰ ਤੋੜਨ ਦੀ ਗੱਲ ਨਹੀਂ ਕਰਦੇ। ਅਸੀਂ ਮੈਸੇਜ ਇਹ ਲਾ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਐਡਾ ਖਰਾਬ ਹੋ ਰਿਹਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਮਾਹੌਲ ਜੇ ਖਰਾਬ ਹੋ ਰਿਹਾ ਤਾਂ ਲੁਧਿਆਣੇ 'ਚ ਹੈਂਡ ਗ੍ਰਨੇਡ ਮਿਲਿਆ ਤਾਂ ਕਿਉਂ ਮਿਲਿਆ? ਜੇ ਮਿਲਿਆ ਹੈ ਤਾਂ ਇਹ ਗੱਲ ਨੂੰ ਛੁਪਾਇਆ ਕਿਉਂ ਜਾ ਰਿਹਾ? ਮਾਹੌਲ ਖਰਾਬ ਕਰਨ ਦੀ ਗੱਲ ਪਹਿਲਾਂ ਫੋਲੋਵਰ ਸੀਗਾ ਲਗਾਤਾਰ, ਹੁਣ ਉੱਥੇ ਵੋਟਾਂ ਲੈਣ ਵੇਲੇ ਮੈਂ ਤਾਂ ਜੀ ਗੱਲ ਨਹੀਂ ਕੀਤੀ, ਮੈਂ ਤਾਂ ਖਾਲਸਾ ਰਾਜ ਦੀ ਗੱਲ ਕੀਤੀ ਹੈ। ਮੈਂ ਸ਼ਿਵ ਸੈਨਿਕ ਨਹੀਂ ਕਹੂੰਗਾ, ਸਭ ਤੋਂ ਪਹਿਲਾਂ ਸਨਾਤਨੀ ਤਿਲਕਧਾਰੀ ਕਹੂੰਗਾ ਜਿਹਦੇ ਗੋਲੀ ਵੱਜਦੀ ਆ ਰਹੀ ਹੈ। ਉੱਨੀ ਸੌ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਦੇ ਮੈਟਰ ਚੱਕ ਲਈਏ, ਉੱਨੀ ਸੌ ਪਚਾਨਵੇਂ ਦੇ ਮੈਟਰ ਚੱਕ ਲਈਏ, ਜਿਨ੍ਹਾਂ ਨੂੰ ਬੱਸਾਂ 'ਚ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ, ਬਾਣੀਆਂ ਦੇ ਪਰਿਵਾਰਾਂ ਨੂੰ ਮਾਰਿਆ ਗਿਆ। ਅਹਿਮਦਗੜ੍ਹ ਮੰਡੀ ਚੱਲ ਜਾਓ, ਮੈਂ ਜਿਸ ਏਰੀਆ 'ਚ ਰਹਿੰਦਾ ਸ਼ਿਮਲਾਪੁਰੀ ਦੇ ਵਿੱਚ, ਲੁਧਿਆਣੇ ਦੇ ਵਿੱਚ, ਮੇਰੇ ਨਾਲ ਦੇ ਗੁਆਂਢੀ ਦੇ ਗੋਲੀਆਂ ਮਾਰੀ ਗਈਆਂ। ਕਿਉਂ? ਉਹ ਇੱਕ ਆਰਐਸਐਸ ਦਾ ਵਰਕਰ ਸੀ। ਇਹੋ ਜਿਹੀਆਂ ਹਰਕਤਾਂ ਹੋਣੀਆਂ ਹੀ ਹੋਣੀਆਂ ਹੁੰਦੀਆਂ ਨੇ। ਹੁਣ ਇਹ ਨਹੀਂ ਪਤਾ ਕਿ ਆਪੋਜ਼ਿਟ ਪਾਰਟੀ ਦੀ ਕੋਈ ਹਰਕਤ ਹੋਵੇ। ਦੇਖੋ ਸਿੱਧੀ ਜਿਹੀ ਗੱਲ ਹੈ, ਆਪੋਜ਼ਿਟ ਪਾਰਟੀ ਦੀ ਹਰਕਤ ਹੋ ਸਕਦੀ ਹੈ ਕਿ ਆਪਣੀ ਜਿਹੜੀ ਪੰਜਾਬ ਸਰਕਾਰ ਹੈ ਇਹਨੂੰ ਬਦਨਾਮ ਕੀਤਾ ਜਾਵੇ। ਕੀ ਪਤਾ ਪੰਜਾਬ ਸਰਕਾਰ ਨੂੰ ਲੂਜ਼ ਮੋਸ਼ਨ ਲੱਗੇ ਹੋਣ, ਕਿ ਕੀ ਪਤਾ ਕੀ ਹੋ ਜਾਏ ਅਚਾਨਕ। ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਿਉਂ ਕੀਤੀਆਂ ਜਾਂਦੀਆਂ ਨੇ? ਪੂਰਾ ਦੇਸ਼ ਸੁਲਗਦਾ ਆ ਪੰਜਾਬ ਦੀ ਧਰਤੀ ਤੋਂ ਹੀ।
ਕਦੇ ਤਾਂ ਅਸੀਂ ਸਰਕਾਰ ਦਾ ਸਮਰਥਨ ਕਰਦੇ ਉਸ ਚੀਜ਼ ਨੂੰ ਜਿਹੜਾ ਸ਼ਲਾਘਾਯੋਗ ਕੰਮ ਜਿਹੜੇ ਏਡੇ ਏਡੇ ਕੀਤੇ, ਗੈਂਗਸਟਰਵਾਦ ਉੱਤੇ ਨਕੇਲ ਪਾਈ, ਆਤੰਕਵਾਦ ਉੱਤੇ ਨਕੇਲ ਪਾਈ, ਤੇ ਕਿਉਂ ਨਹੀਂ ਇਹਨਾਂ ਉੱਤੇ ਨਕੇਲ ਪਾਈ ਸਰਕਾਰ ਨੇ?
ਕਿ ਹਾਂ ਕਿ ਫੇਕ ਆਈਡੀਆਂ ਤੁਹਾਡੇ ਕਮੈਂਟਾਂ ਦੇਖਦੇ ਨੇ ਕਿਸੇ ਨੇ ਗਲਤ ਕੀ ਪਾਸ ਕਰ ਦਿੱਤਾ ਆ। ਅਸੀਂ ਕਾਹਤੋਂ ਜਵਾਬ ਲੈਣੇ? ਸਾਨੂੰ ਲੱਲੂ ਪੰਜੂ ਸਾਨੂੰ ਮਤਲਬ ਹੀ ਨਹੀਂ।
ਅਸਲ ਦੇ ਵਿੱਚ
ਨਪੁੰਸਕ ਲੋਕ ਨੇ, ਨਪੁੰਸਕ ਰਹਿਣਗੇ। ਯੋਧੇ ਉਹ ਕਹਿਲਾਉਂਦੇ ਜਿਹੜੇ ਗਰਜ ਕੇ ਆਉਣ।
Ludhiana ਦੇ ਵਿੱਚ ਗ੍ਰਨੇਡ ਮਿਲਣ ਤੋਂ ਬਾਅਦ Ludhiana ਦੇ ਵਿੱਚ ਕਾਫੀ ਜਿਹੜੀਆਂ ਚਰਚਾਵਾਂ ਨੇ, ਕਿਉਂਕਿ ਮਾਮਲਾ ਜਿਹੜਾ ਬ- ਜੋਧੇਵਾਲ ਬਸਤੀ ਦੇ ਵਿੱਚ ਦਰਜ ਕੀਤਾ ਗਿਆ। ਹਾਲਾਂਕਿ Ludhiana ਦੇ ਸੀਨੀਅਰ ਅਫਸਰ ਜਿਹੜੇ ਨੇ ਹਾਲੇ ਜਿਹੜੇ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰ ਰਹੇ ਹੈ ਕਿ ਇਹ ਕਿਸੇ ਮੋਡਿਊਲ ਦਾ ਕੰਮ ਹੈ ਔਰ ਇਹ ਹੈਂਡ ਗ੍ਰਨੇਡ ਜਿਹੜਾ ਹੈ ਕਿੰਨੇ ਵਿਅਕਤੀ ਸੀਗੇ ਉਸ ਵਕਤ ਜਾਂ ਕਿੰਨੇ ਜਿਹੜੇ ਹੈ ਗ੍ਰਿਫਤਾਰ ਕੀਤ- ਕਰ ਲਿੱਤੇ ਗਏ ਹੈ। ਲੇਕਿਨ ਜਦੋਂ ਦਾ ਅ, Ludhiana ਦੇ ਵਿੱਚ ਹੈਂਡ ਗ੍ਰਨੇਡ ਮਿਲਣ ਦਾ ਮਾਮਲਾ ਚਰਚਾ 'ਚ ਆਇਆ, ਉਸ ਨੂੰ ਲੈ ਕੇ ਸ਼ਿਵ ਸੈਨਾ ਕਿਤੇ ਨਾ ਕਿਤੇ ਇਸ ਮੁੱਦੇ ਨੂੰ ਤੂਲ ਦਿੰਦੀ ਹੋਈ ਦਿਖਾਈ ਦੇ ਰਹੀ ਹੈ ਔਰ ਖਾਸ ਕਰਕੇ ਘਬਰਾਹਟ ਦੇ ਵਿੱਚ ਦਿਖਾਈ ਦੇ ਰਹੀ ਹੈ। ਮੇਰੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਨੀਰਜ ਭਾਰਦਵਾਜ ਜੀ ਔਰ ਹਿੰਮਤ ਠਾਕੁਰ ਮੌਜੂਦ ਹੈ। ਗੱਲਬਾਤ ਕਰ ਲੈਂਦੇ ਆ ਕਿ ਕਿਉਂ ਲੱਗਦਾ ਹੈਗਾ ਕਿ ਕੋਈ ਮੋਡਿਊਲ ਪੰਜਾਬ ਦੇ ਵਿੱਚ ਐਕਟਿਵ ਹੋ ਗਿਆ ਜਾਂ ਪੰਜਾਬ ਦਾ ਮਾਹੌਲ ਦੁਬਾਰਾ ਤੋਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਬਹੁਤ ਸਵਾਗਤ Ludhiana Live ਤੇ ਵੀਰੇ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ।
ਜੈ ਹੋ, ਜੈ ਸ਼੍ਰੀ ਰਾਮ। ਇੱਕ ਚੀਜ਼, ਅ, ਅਗਰ ਆਪਾਂ ਪ੍ਰਭੂ ਸ਼੍ਰੀ ਰਾਮ ਦੇ ਆਸਰੇ ਹੈਗੇ ਆ, ਪ੍ਰਮਾਤਮਾ ਦਾ ਆਸ਼ੀਰਵਾਦ ਹੈ, ਤੇ ਇੱਕ ਹੈਂਡ ਗ੍ਰਨੇਡ ਮਿਲਿਆ, ਹਾਲੇ ਜਾਂਚ ਦਾ ਵਿਸ਼ਾ ਹੈ ਕਿ ਕੌਣ ਲੋਕ ਹੈ, ਕਿੱਦਾਂ ਹੈ। ਇਹਨੂੰ ਕਿਉਂ ਲੱਗ ਰਿਹਾ ਹੈਗਾ ਕਿ ਕੋਈ ਮੋਡਿਊਲ ਐਕਟਿਵ ਹੋ ਗਿਆ ਜਾਂ ਕੋਈ ਅ, ਉਗਰਵਾਦੀ ਅ, ਜਿਹੜੇ ਆ ਦੁਬਾਰਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ?
ਦੇਖੋ, ਪੰਜਾਬ ਤਾਂ ਹਮੇਸ਼ਾ, ਪੰਜਾਬ ਧਰਤੀ ਜਿਹੜੀ ਆ ਸੁਲਗਦੀ ਆ ਰਹੀ ਹੈ, ਸਦੀਆਂ ਤੋਂ ਸੁਲਗਦੀ ਆ ਰਹੀ ਹੈ। ਇਹ ਨਹੀਂ ਇਹ ਨਾ ਕਹੋ ਕਿ ਪੰਜਾਬ ਦੇ ਵਿੱਚ ਉਹਦੀ ਹੈਂਡ ਗ੍ਰਨੇਡ ਨਹੀਂ ਮਿਲਦਾ। ਪਿੱਛੇ ਸਾਡੇ ਕਾਫੀ ਸਾਡੇ ਸ਼ਿਵ ਸੈਨਿਕਾਂ ਦੇ ਘਰੇ ਬੰਬ ਬਲਾਸਟ ਹੋਏ ਨੇ। ਇਹ ਜਿਹੜੇ ਲੋਕ ਨੇ, ਸਲੀਪਰ ਸੈੱਲ ਮੈਂ ਕਹਿ ਸਕਦਾ ਇਹਨਾਂ ਨੂੰ, ਇਹ ਸਲੀਪਰ ਸੈੱਲ ਪੰਜ ਪੰਜ ਹਜ਼ਾਰ ਰੁਪਏ ਦੇ ਵਿੱਚ ਇਹ ਬੰਦੇ ਕੁਝ ਨਹੀਂ ਕਰਦੇ ਆ, ਇਹ ਜਾ ਕੇ ਅਟੈਕ ਕਰ ਦਿੰਦੇ ਆ। ਅਟੈਕ ਕੀ ਹੈ ਕਿ ਹੈਂਡ ਗ੍ਰਨੇਡ ਦੇ ਨਾਲ ਮਾਰਤਾ। ਹੈਂਡ ਗ੍ਰਨੇਡ ਜੇ ਆਪਾਂ ਗੱਲ ਕਰ ਦਈਏ, ਪਕੜਿਆ ਤਾਂ ਇਹਨਾਂ ਤੋਂ ਗਿਆ। ਇਹ ਤੁਹਾਡੀ ਇੰਟੈਲੀਜੈਂਸ ਨੂੰ ਵੀ ਪਤਾ ਆ, ਇਹ ਸੋਸ਼ਲ ਮੀਡੀਆ ਤੇ ਵੀ ਪਤਾ ਹੈ, ਐਕਟੀਵਿਟੀ ਸਾਰੇ ਪਾਸੇ ਹੋਈ ਹੋਈ ਆ। ਸਾਡਾ ਇੱਕ ਲੋਕਾਂ ਨੂੰ ਇੱਕ ਮੈਸੇਜ ਕਨਵੇ ਕਰਨ ਦਾ ਇਹ ਮਤਲਬ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਇਹਨਾਂ ਨੂੰ ਕਿ ਜਿਹੜਾ ਇਹ ਬੰਬ ਬਲਾਸਟ ਇਹਨਾਂ ਕਰਨਾ ਸੀਗਾ, ਇਹ ਕਿੰਨਾਂ ਦੇ ਉੱਪਰ ਕਰਨਾ ਸੀ? ਪੰਜਾਬ ਦੇ ਵਿੱਚ, ਤਰਨਤਾਰਨ ਦੇ ਵਿੱਚ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਸਭ ਤੋਂ ਵੱਡੀ ਆਵਾਜ਼ ਜਿਹੜੀ ਹੈ ਲੁਧਿਆਣੇ ਤੋਂ ਉੱਠ ਰਹੀ ਹੈ। ਕੌਣ ਉਠਾ ਰਿਹਾ? ਇਹ ਸ਼ਿਵ ਸੈਨਿਕ ਉਠਾ ਰਹੇ ਨੇ, ਸਾਡੇ ਇੱਥੋਂ ਦੇ ਹਿੰਦੂ ਨੇਤਾ ਉਠਾ ਰਹੇ ਨੇ ਕਿ ਚਲੋ ਉਧਰ ਨੂੰ ਚੱਤਰ, ਚਲੋ ਤਰਨ ਤਾਰਨ, ਕਿ ਉੱਥੋਂ ਦੇ ਹਿੰਦੂਆਂ ਨੂੰ ਜਗਾਉਣਾ ਤੇ ਉਹਨੂੰ ਦਬਾਉਣ ਵਾਸਤੇ ਜਿਹੜੀ ਆਵਾਜ਼ ਜਿਹੜੀ ਕਹਿੰਦੇ ਪਏ ਨੇ, ਇਹ ਪੰਜਾਬ ਦੀ ਆਵਾਜ਼ ਲੁਧਿਆਣੇ ਤੋਂ ਉੱਠਦੀ ਆ ਰਹੀ ਹੈ ਪੁਰਾਤਨ ਸਮੇਂ ਤੋਂ। ਜੇ ਆਪਾਂ ਪਿਛਲੇ ਵੀਹ ਦਹਾਕਿਆਂ ਦੀ ਪੁਰਾਣੀ ਗੱਲ ਵੀ ਕਰ ਦਈਏ, ਦੋ ਦਹਾਕਿਆਂ ਦੇ ਹਿਸਾਬ ਨਾਲ, ਤਾਂ ਉਦੋਂ ਜਗਦੀਸ਼ ਤੰਗੜੀ ਜੀ ਆਵਾਜ਼ ਉਠਾਉਂਦੇ ਸੀਗੇ, ਰਾਮਾਕਾਂਤ ਜਲੋਟਾ, ਵੀਰ ਵਿਨੋਦ ਗੁਪਤਾ ਜੀ, ਜਿਨ੍ਹਾਂ ਨੇ ਸ਼ਹੀਦੀਆਂ ਪਈਆਂ ਨੇ, ਪੈਂਤੀ ਸ਼ਿਵ ਸੈਨਿਕ ਸ਼ਹੀਦ ਹੋਏ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਮਾਹੌਲ ਜੇ ਖਰਾਬ ਹੋ ਰਿਹਾ ਤਾਂ ਲੁਧਿਆਣੇ 'ਚ ਹੈਂਡ ਗ੍ਰਨੇਡ ਮਿਲਿਆ ਤੇ ਕਿਉਂ ਮਿਲਿਆ? ਜੇ ਮਿਲਿਆ ਹੈ ਤਾਂ ਇਹ ਗੱਲ ਨੂੰ ਛੁਪਾਇਆ ਕਿਉਂ ਜਾ ਰਿਹਾ? ਕਿਉਂਕਿ ਜਿਹੜੀਆਂ ਗੱਲਾਂ ਨੇ ਛੁਪਦੀਆਂ ਨਹੀਂ ਹੁੰਦੀਆਂ। ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਲੋਕਾਂ ਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਹੈਂਡ ਗ੍ਰਨੇਡ ਪਕੜਿਆ ਗਿਆ ਬੰਦੇ ਤੋਂ, I S I ਦੇ ਏਜੰਟ ਦੱਸੇ ਜਾ ਰਹੇ ਨੇ। I S I ਦੇ ਏਜੰਟ ਕਦੇ ਨਾਕੇ ਤੋਂ ਨਹੀਂ ਫੜੇ ਜਾਂਦੇ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਨਾਕੇ ਤੋਂ ਬਾਅਦ ਚ ਉਹ ਬਣਾ ਦਿੰਦੇ ਆਪਾਂ ਕਿ ਨਾਕੇ ਤੋਂ ਫੜਿਆ ਗਿਆ ਜੀ, ਤੇਰੀ ਟ੍ਰਿਪਲਿੰਗ ਕਰ ਰਿਹਾ। I S I ਦੇ ਏਜੰਟ ਹੋਣ ਜਾਂ ਕੋਈ ਵੀ ਬੰਦਾ ਹੋਵੇ, ਉਹ ਕਦੇ ਵੀ ਇੰਨੀ ਬੇਵਕੂਫੀ ਨਹੀਂ ਕਰਦਾ। ਇਹ ਪਿੱਛੋਂ ਦੀ ਕੋਈ ਇਨਪੁਟ ਰਿਪੋਰਟ ਹੁੰਦੀ ਹੈ ਕਿ ਬੰਦੇ ਫੜੇ ਗਏ ਨੇ। ਪਰ ਅਸੀਂ ਜੇ ਅਸੀਂ ਦੇਸ਼ ਨੂੰ ਧਰਮ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ, ਸਨਾਤਨ ਧਰਮ ਨੂੰ ਅਸੀਂ ਕਾਇਮ ਰੱਖਣ ਵਾਸਤੇ ਜਦੋਂ ਵੀ ਅਸੀਂ ਗੱਲਬਾਤ ਕਰਦੇ ਹਾਂ ਤਾਂ ਅਸੀਂ ਦੇਸ਼ ਨੂੰ ਤੋੜਨ ਦੀ ਗੱਲ ਨਹੀਂ ਕਰਦੇ। ਅਸੀਂ ਮੈਸੇਜ ਇਹ ਲਾ ਰਹੇ ਹਾਂ ਕਿ ਪੰਜਾਬ ਦਾ ਮਾਹੌਲ ਐਡਾ ਖਰਾਬ ਹੋ ਰਿਹਾ, ਹੁਣ ਲਗਾਤਾਰ ਹੋ ਰਿਹਾ। ਇਹ ਪਿੱਛੇ ਜੇ ਵੀ ਹੁਣ ਰੋਲਾ ਪਿਆ ਹੈ, ਠੀਕ ਹੈ, ਤਰਨ ਤਾਰਨ ਦੇ ਵਿੱਚ ਕਿਸ ਬੰਦੇ ਨੂੰ ਖੜਾ ਕਰ ਰਹੇ ਹੋ ਤੁਸੀਂ? ਠੀਕ ਹੈ, ਇਹ ਸੰਵਿਧਾਨ ਬਣਿਆ ਹੋਇਆ ਵਾ, ਆਤੰਕਵਾਦੀ ਹੋਵੇ ਚਾਹੇ ਕੋਈ ਚੋਰ ਉਚੱਕਾ ਹੋਵੇ, ਕੋਈ ਚਿੰਦੀ ਚੋਰ ਹੋਵੇ, ਇਲੈਕਸ਼ਨ ਦੇ ਵਿੱਚ ਬੰਦਾ ਖੜ ਸਕਦਾ, ਚਾਹੇ ਜੇਲ੍ਹ ਦੇ ਵਿੱਚੋਂ ਵੀ ਉਹ ਵੀ ਨੋਮੀਨੇਸ਼ਨ ਫਾਈਲ ਭਰ ਸਕਦਾ ਆ, ਪੜ੍ਹਾਈ ਵੀ ਕਰ ਸਕਦਾ ਹੈ ਆਪਣੀ, ਕੋਈ ਗ੍ਰੈਜੂਏਟ ਬਣਦਾ ਗ੍ਰੈਜੂਏਟ ਵੀ ਹੋ ਸਕਦਾ ਆ। ਹਰ ਤਰ੍ਹਾਂ ਦੀ ਚੀਜ਼ ਦਾ ਪ੍ਰਬੰਧ ਕੀਤਾ ਗਿਆ ਸੰਵਿਧਾਨ ਦੇ ਅਕੋਰਡਿੰਗ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਪਹਿਲਾਂ ਤਾਂ ਜੇ ਦੇਖਿਆ ਜਾਵੇ ਕਿ ਪੰਜਾਬ ਦੀਆਂ ਤੁਹਾਡੀਆਂ ਚੈਨਲ ਦੇ ਵਿੱਚ ਲਾ ਲਓ ਜਾਂ ਪੂਰੇ ਫੇਸਬੁੱਕ ਦੇ ਸੋਸ਼ਲ ਮੀਡੀਆ ਲਾ ਲਓ ਕਿ ਪਹਿਲਾਂ ਜੋ ਮਨਦੀਪ ਜਿਹੜਾ ਸੰਦੀਪ ਦਾ ਭਰਾ ਜਿਹੜਾ ਖੜਾ ਹੋਇਆ, ਉਹਨੂੰ ਭਾਈ ਕਹਿ ਦਿੰਦੇ ਆ। ਹੁਣ ਭਾਈ ਕੌਣ ਹੁੰਦੇ ਨੇ? ਭਾਈ ਸਤੀਦਾਸ, ਭਾਈ ਮਤੇ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਹੈ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਕੁਰਬਾਨੀ ਦਿੱਤੀ ਹੈ, ਜਿਹਨੇ ਕੁਰਬਾਨੀਆਂ ਦਿੱਤੀਆਂ ਨੇ ਜਿਨ੍ਹਾਂ ਬੰਦਿਆਂ ਨੇ, ਉਹਨਾਂ ਨੂੰ ਤੁਸੀਂ ਭਾਈ ਯਾਨੀ ਕਹਿ ਸਕਦੇ ਹੋ। ਮੈਂ ਇਹਨੂੰ ਭੈਣ ਕਹਿ ਸਕਦਾ ਹਾਂ।
ਇਹ ਹੈ ਹੀ ਭੈਣ ਹੈ, ਪਿੱਛੇ ਤੁਸੀਂ ਜੋ ਮਰਜ਼ੀ ਲਾ ਲਓ, ਮੇਰੇ ਵੱਲ ਗਾਲ ਲਾ ਲਓ, ਮੈਨੂੰ ਕੋਈ ਆਬਜੈਕਸ਼ਨ ਨਹੀਂ ਹੈ ਇਸ ਬੰਦੇ ਦੀ। ਮਾਹੌਲ ਖਰਾਬ ਕਰਨ ਦੀ ਗੱਲ ਪਹਿਲਾਂ ਫੋਲੋਵਰ ਸੀਗਾ ਲਗਾਤਾਰ, ਹੁਣ ਉੱਥੇ ਵੋਟਾਂ ਲੈਣ ਵੇਲੇ ਮੈਂ ਤਾਂ ਜੀ ਗੱਲ ਨਹੀਂ ਕੀਤੀ, ਮੈਂ ਤਾਂ ਖਾਲਸਾ ਰਾਜ ਦੀ ਗੱਲ ਕੀਤੀ ਹੈ ਕਿ ਮਤਲਬ ਮਾਹੌਲ ਕੌਣ ਖਰਾਬ ਕਰ ਰਿਹਾ। ਤੁਹਾਡੇ 'ਚ ਆਪਸੀ ਏਕਾ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਆਪਣਾ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਜਿਹੜੀ ਮਾਨ ਦੀ ਪਾਰਟੀ ਹੈ, ਉਹਦੇ ਵੱਲੋਂ ਕਦੇ ਖੜਨ ਦੀ ਗੱਲ ਕਰ ਦਿੰਦੇ ਆ, ਕਦੇ ਵਾਰਿਸ ਪੰਜਾਬ ਵੱਲੋਂ ਖੜੇ ਖੜੇ ਕਰਨ ਦੀ ਗੱਲ ਕਰ ਦਿੰਦੇ ਆ, ਪਰ ਇਹ ਸਾਰੀ ਆਵਾਜ਼ ਚਲੋ ਤਰਨ ਤਾਰਨ ਦੀ ਆਵਾਜ਼ ਲੁਧਿਆਣੇ ਤੋਂ ਉੱਠ ਰਹੀ ਹੈ। ਮੇਰਾ ਕਹਿਣ ਦਾ ਇਹ ਮਤਲਬ ਆ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਕਿ ਆਵਾਜ਼ ਲੁਧਿਆਣੇ ਤੋਂ ਬੁਲੰਦ ਹੋ ਰਹੀ ਹੈ। ਪੂਰੇ ਪੰਜਾਬ ਨੂੰ ਇਕੱਠਾ ਕਰਕੇ ਉੱਥੇ ਪਹੁੰਚਣ ਵਾਸਤੇ ਕਹਿ ਰਹੇ ਨੇ ਕਿ ਸਾਰੇ ਦੋ ਨਵੰਬਰ ਨੂੰ ਪਹੁੰਚੋ। ਸਾਡੇ ਉੱਥੇ ਇਲੈਕਸ਼ਨਾਂ ਦੇ ਵਿੱਚ ਸਾਡੇ ਅਨਿਲ ਅਨਿਲ ਖੁਰਮੀ ਜੀ ਵੀ ਖੜੇ ਹੋਏ ਨੇ, ਜਿਹੜੇ ਹੁਣ ਖੜੇ ਹੋਏ ਨੇ ਇਲੈਕਸ਼ਨਾਂ ਵਿੱਚ ਆਪਣੇ ਉਹਨੇ ਆਪਣੀ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ ਉਹ ਖੜੇ ਨੋਮੀਨੇਸ਼ਨ ਫਾਈਲ ਉਹਨਾਂ ਨੇ ਭਰੀ ਹੈ। ਜੇ ਖੜੇ ਹੋਏ ਨੇ, ਸਾਨੂੰ ਉੱਥੇ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ?
ਨੀਰਜ ਜੀ, ਆਪਾਂ ਸਿਆਸਤ ਵੱਲ ਨੂੰ ਜਾ ਰਹੇ ਹੈਗੇ ਆ ਜਾਂ ਇਹ ਮੁੱਦੇ ਗੱਲਾਂ ਸਿਆਸਤ ਦਾ ਤਾਂ ਨਹੀਂ? ਮੈਨੂੰ ਇਹ ਗੱਲ ਦੱਸੋ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਇਨਪੁੱਟ ਸੀਗੀ, ਤਾਂ ਫਿਰ ਤਾਂ ਕਾਮਯਾਬੀ ਹੈ ਪੰਜਾਬ ਸਰਕਾਰ ਦੀ ਔਰ ਇੰਟੈਲੀਜੈਂਸ ਏਜੰਸੀ ਦੀ ਕਿ ਉਹਨਾਂ ਨੇ ਕੋਈ ਹਾਦਸਾ ਜਾਂ ਕੋਈ ਦੁਰਘਟਨਾ ਹੋਣ ਤੋਂ ਪਹਿਲਾਂ ਹੀ ਜਿਹੜਾ ਹੈਂਡ ਗ੍ਰਨੇਡ ਬਰਾਮਦ ਕਰ ਲਿਆ। ਦੂਸਰਾ ਸਵਾਲ ਮੇਰਾ ਨਾਲ ਹੀ ਲੈ ਲਿਓ, ਤੁਹਾਨੂੰ ਕਿਸ ਚੀਜ਼ ਦੀ ਘਬਰਾਹਟ ਹੈ? ਇਹ ਸਾਰੇ ਹੈਂਡ ਗ੍ਰਨੇਡ ਜਿਹੜੇ ਸ਼ਿਵ ਸੈਨਾ ਦੀ ਵੱਜਣੇ ਨੇ?
ਮੈਨੂੰ ਐਂ ਦੱਸ ਦਿਓ, ਹੋਰ ਕਿਹਦੇ ਵੱਸਦੇ ਨੇ? ਚਲੋ ਸ਼ਿਵ ਸੈਨਿਕ ਛੱਡ ਦਿਓ, ਵੱਜਦੇ ਹਿੰਦੂਆਂ ਦੇ ਨੇ, ਗੋਲੀਆਂ ਹਿੰਦੂਆਂ ਦੇ ਵੱਜਦੀਆਂ ਨੇ। ਮੈਂ ਸ਼ਿਵ ਸੈਨਿਕ ਨਹੀਂ ਕਹੂੰਗਾ, ਸਭ ਤੋਂ ਪਹਿਲਾਂ ਸਨਾਤਨੀ ਤਿਲਕਧਾਰੀ ਕਹੂੰਗਾ ਜਿਹਦੇ ਗੋਲੀ ਵੱਜਦੀ ਆ ਰਹੀ ਹੈ। ਉੱਨੀ ਸੌ ਅਠੱਤਰ ਤੋਂ ਲੈ ਕੇ ਬਾਨਵੇਂ ਤੱਕ ਦੇ ਮੈਟਰ ਚੱਕ ਲਈਏ, ਉੱਨੀ ਸੌ ਪਚਾਨਵੇਂ ਦੇ ਮੈਟਰ ਚੱਕ ਲਈਏ, ਜਿਨ੍ਹਾਂ ਨੂੰ ਬੱਸਾਂ 'ਚ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ, ਬਾਣੀਆਂ ਦੇ ਪਰਿਵਾਰਾਂ ਨੂੰ ਮਾਰਿਆ ਗਿਆ। ਅਹਿਮਦਗੜ੍ਹ ਮੰਡੀ ਚੱਲ ਜਾਓ, ਮੈਂ ਜਿਸ ਏਰੀਆ 'ਚ ਰਹਿੰਦਾ ਸ਼ਿਮਲਾਪੁਰੀ ਦੇ ਵਿੱਚ, ਲੁਧਿਆਣੇ ਦੇ ਵਿੱਚ, ਮੇਰੇ ਨਾਲ ਦੇ ਗੁਆਂਢੀ ਦੇ ਗੋਲੀਆਂ ਮਾਰੀ ਗਈਆਂ। ਕਿਉਂ? ਉਹ ਇੱਕ ਆਰ ਐਸ ਐਸ ਦਾ ਵਰਕਰ ਸੀ। ਕਿਉਂ ਮਾਰੀਆਂ ਗਈਆਂ? ਕਿਉਂ ਗੋਲੀਆਂ ਕੌਣ ਚਲਾ ਰਿਹਾ? ਕਦੇ ਸੁਣਿਆ ਕਦੇ ਇੱਕ ਸ਼ਿਵ ਸੈਨਿਕ ਜਾਂ ਕਿਸੇ ਹਿੰਦੂ ਬੰਦੇ ਨੇ ਕਦੇ ਮਤਲਬ ਗੋਲੀ ਮਾਰੀ ਹੋਵੇ? ਮਤਲਬ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹਿੰਦੂ ਕਦੇ ਨਹੀਂ ਆਇਆ। ਹਿੰਦੂ ਕਦੇ ਆਪਣਾ ਦੇਸ਼ ਥੋੜੀ ਤੋੜੇਗਾ। ਜਿਹੜੇ ਤੋੜ ਰਹੇ ਨੇ ਕੌਣ ਨੇ ਉਹ?
ਨਹੀਂ, ਉਹ ਉਹ ਹਿੰਦੂ ਨਹੀਂ, ਮਾਫ ਕਰਨਾ, ਉਹ ਭਾਰਤ ਦੇ ਵਾਸੀ ਨਹੀਂ ਹੈ ਜਾਂ ਉਹ ਹਿੰਦੁਸਤਾਨੀ ਨਹੀਂ ਹੈ?
ਜੇ ਭਾਰਤ ਦੇ ਵਾਸੀਆਂ ਦੇ ਪਹਿਲਾਂ ਤੁਹਾਡਾ ਸਵਾਲ ਗਲਤ ਹੈ, ਉਹ ਕਿਸੇ ਦੇਸ਼ ਦੇ ਨਹੀਂ ਹੈਗਾ, ਸਿਰਫ ਪੰਜਾਬ ਨੂੰ, ਸਾਡੇ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਨੇ। ਬੰਬ ਆਇਆ ਜਿਹੜਾ ਹੈਂਡ ਗ੍ਰਨੇਡ ਆਇਆ, ਕਿੱਥੇ ਆਇਆ? ਲੁਧਿਆਣੇ ਦੀ ਧਰਤੀ ਤੇ ਆਇਆ, ਕਿਤੇ ਉਹ ਹੋਰ ਹੋਰ ਪਾਸੇ ਨਹੀਂ ਗਿਆ, ਯੂਪੀ 'ਚ ਨਹੀਂ ਮੈਂ ਕਹਿੰਦਾ ਸਾਡੇ ਲੁਧਿਆਣਾ ਦੇ ਸੀਪੀ ਸਾਹਿਬ ਦੇ ਮੈਂ ਕਹਿੰਦਾ ਬਹੁਤ ਹੀ ਸ਼ਲਾਘਾਯੋਗ ਕੰਮ ਆ, ਜਿਨ੍ਹਾਂ ਨੇ ਐਡਾ ਵੱਡਾ ਮੋਡਿਊਲ ਜਿਹੜਾ ਉਹ ਪਰਦਾਫਾਸ਼ ਕਰਨਗੇ।
ਫੜਿਆ ਗਿਆ, ਫੜਿਆ ਗਿਆ।
ਬੰਦਾ ਤਾਂ ਫੜਿਆ ਗਿਆ, ਕਿਹਨਾਂ ਨੇ ਫੜਿਆ? ਸਾਡੀ ਲੁਧਿਆਣਾ ਪੁਲਿਸ ਨੇ। ਆਪਾਂ ਪੁਲਿਸ ਦੀ ਤਾਰੀਫ ਵੀ ਕਰੀ ਜਾਏ, ਪੁਲਿਸ ਨੇ ਕੰਮ ਕੀਤਾ ਬਕਾਇਦਾ। ਲੁਧਿਆਣੇ ਦੇ ਵਿੱਚ ਉਹ ਮਾਹੌਲ ਪੈਦਾ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਸੀ, ਜਿਹੜਾ ਉਹਨਾਂ ਨੇ ਪਹਿਲਾਂ ਹੀ ਬੰਦ ਕਰ ਦਿੱਤਾ।
ਨਹੀਂ, ਤੁਹਾਨੂੰ ਕਿਉਂ ਲੱਗ ਰਿਹਾ ਕਿ ਸਾਜ਼ਿਸ਼ ਸ਼ਿਵ ਸੈਨਾ ਦੇ ਖਿਲਾਫ ਸੀਗੀ?
ਮੈਂ ਕਦੋਂ ਇਹ ਗੱਲ ਕਹੀ ਸ਼ਿਵ ਸੈਨਾ? ਇਹ ਜ਼ਬਾਨ ਤੁਹਾਡੀ ਮੇਰੀ ਨਹੀਂ ਹੈਗੀ, ਇਹ ਸਵਾਲ ਵੀ ਤੁਹਾਡਾ। ਸ਼ਿਵ ਸੈਨਾ ਸ਼ਿਵ ਸੈਨਾ ਨੇ ਹਮੇਸ਼ਾ ਕੁਰਬਾਨੀਆਂ ਦਿੱਤੀਆਂ ਨੇ, ਲਿੱਤੀਆਂ ਨਹੀਂ ਹੈਗੀਆਂ ਕਦੇ ਕਿਸੇ ਦੇ। ਸਾਡੇ ਪੰਜਾਬ ਨੂੰ ਜੋੜਨ ਦੀਆਂ ਗੱਲਾਂ ਸ਼ਿਵ ਸੈਨਾ ਨੇ ਕੀਤੀਆਂ ਨੇ, ਕਦੇ ਤੋੜਨ ਦੀਆਂ ਗੱਲਾਂ ਨਹੀਂ ਕੀਤੀਆਂ।
ਫਿਰ ਆਪਾਂ ਜਾਂਚ ਹੋ ਲੈਂਦੀ ਹੈ, ਵੇਟ ਕਰੀਏ ਹਲੇ ਆਪਾਂ।
ਤੇ ਬਿਲਕੁਲ ਤੁਹਾਡੇ ਸੋਸ਼ਲ ਮੀਡੀਆ ਦੇ ਕਈ ਅਦਾਰੇ ਜਿਹੜੇ ਹੈਗੇ ਨੇ, ਪ੍ਰੈਸ ਦੇ ਅਦਾਰੇ ਨੇ ਜਿਹੜੇ ਚੱਲਦੇ ਪਏ ਨੇ, ਜਿਹੜੇ ਕਹਿੰਦੇ I S I ਨਾਲ ਸੰਬੰਧਿਤ ਨੇ, ਕੋਈ ਕਿਸੇ ਨਾਲ ਸੰਬੰਧਿਤ ਦੱਸ ਰਿਹਾ। ਅਸੀਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹ ਗੱਲ ਕਹਿਣਾ ਚਾਹਾਂਗੇ, ਜੋ ਵੀ ਹੈ ਉਹ ਤਾਂ ਪੁਸ਼ਟੀ ਕਰਨਗੇ ਕਰਨਗੇ ਇਹਨਾਂ ਦੇ ਉੱਤੇ ਬਣਦੀ ਜਿਹੜੀ ਪ੍ਰੋਪਰ ਕਾਰਵਾਈ, ਇਹਨਾਂ ਦੇ ਨਾਲ ਹੋਰ ਕਿੰਨੇ ਮੋਡਿਊਲ ਹੈਗੇ ਨੇ, ਸਾਡੇ Ludhiana ਦੇ ਸ਼ਹਿਰ ਦੇ ਵਿੱਚ ਕਿਹਨੂੰ ਇਹ ਮਾਰਨ ਆਏ ਸੀ? ਪਹਿਲੀ ਗੱਲ ਤਾਂ ਜਾਂਚ ਦਾ ਵਿਸ਼ਾ ਇਹ ਹੈ ਨਾ, ਜੇ ਇਹਨਾਂ ਕੋਲ ਹੈਂਡ ਗ੍ਰਨੇਡ ਫੜੇ ਗਏ ਆ, ਇਹ ਕਰਨ ਕਦੇ ਵਾਸਤੇ ਆਏ ਸੀ, ਕੀ ਕਰਨ ਆਏ ਸੀ? ਸਭ ਤੋਂ ਵੱਡਾ ਜਾਂਚ ਦਾ ਵਿਸ਼ਾ ਇਹ ਹੈ, ਇਹ ਕਰਨ ਕੀ ਆਏ ਸੀ?
ਬਿਲਕੁਲ। ਅੱਛਾ, ਇਹਨੂੰ ਤੁਸੀਂ ਇਲੈਕਸ਼ਨ ਨਾਲ ਕਿਉਂ ਜੋੜ ਰਹੇ ਹੋ? ਆਖਰ ਘੁੰਮ ਫਿਰ ਕੇ ਤਾਂ ਸਾਰੀ ਗੱਲ ਸਿਆਸਤ ਨਾਲ ਜੁੜ ਗਈ। ਤੁਹਾਨੂੰ ਇਤਰਾਜ਼ ਉੱਥੇ ਦੇ ਕੈਂਡੀਡੇਟ ਨਾਲ ਹੈ, ਤੁਹਾਨੂੰ ਇਤਰਾਜ਼ ਉੱਥੇ ਦੀ ਵਿਚਾਰਧਾਰਾ ਦੇ ਨਾਲ ਹੈ, ਜਾਂ ਫਿਰ ਤਰਨ ਤਾਰਨ ਦੇ ਵਿੱਚ ਜਿਹੜੀ ਤੁਸੀਂ ਖੁਦ ਆਪਣੀ ਪਾਰਟਿਸਪੇਸ਼ਨ ਦਿਖਾਣਾ ਚਾਹੁੰਦੇ ਹੋ, ਇਹ ਚੀਜ਼ ਮੇਨ ਹੈ?
ਦੇਖੋ, ਕੋਈ ਗੱਲ ਨਹੀਂ ਹੈ, ਇਹ ਜਿਹੜੀ ਸਿਆਸਤ ਦੀ ਗੱਲ ਨਹੀਂ ਹੈ। ਇਲੈਕਸ਼ਨ ਦਾ ਜਦੋਂ ਵੀ ਦੌਰ ਆਂਦਾ ਆ ਤਾਂ ਇਹੋ ਜਿਹੀਆਂ ਹਰਕਤਾਂ ਹੋਣੀਆਂ ਹੀ ਹੋਣੀਆਂ ਹੁੰਦੀਆਂ ਨੇ। ਹੁਣ ਇਹ ਨਹੀਂ ਪਤਾ ਕਿ ਆਪੋਜ਼ਿਟ ਪਾਰਟੀ ਦੀ ਕੋਈ ਹਰਕਤ ਹੋਵੇ। ਦੇਖੋ, ਸਿੱਧੀ ਜਿਹੀ ਗੱਲ ਹੈ, ਆਪੋਜ਼ਿਟ ਪਾਰਟੀ ਦੀ ਹਰਕਤ ਹੋ ਸਕਦੀ ਹੈ ਕਿ ਆਪਣੀ ਜਿਹੜੀ ਪੰਜਾਬ ਸਰਕਾਰ ਹੈ ਇਹਨੂੰ ਬਦਨਾਮ ਕੀਤਾ ਜਾਵੇ। ਕੀ ਪਤਾ ਪੰਜਾਬ ਸਰਕਾਰ ਨੂੰ ਲੂਜ਼ ਮੋਸ਼ਨ ਲੱਗੇ ਹੋਣ, ਕਿ ਕੀ ਪਤਾ ਕੀ ਹੋ ਜਾਏ ਅਚਾਨਕ, ਕਿ ਇਸ ਲਈ ਕੋਈ ਨਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਣੀ ਹੈ। ਜੇ ਹੈਂਡ ਗ੍ਰਨੇਡ ਪਕੜਿਆ ਗਿਆ, ਹੈਂਡ ਗ੍ਰਨੇਡ ਖੇਡਣ ਵਾਲੇ ਬੰਟੇ ਤਾਂ ਹੈ ਨਹੀਂ ਕਿ ਆਪਾਂ ਖੇਡਣ ਵਾਸਤੇ ਆਪਾਂ ਲੰਗ ਰੋਡ ਤੇ ਚੱਕੀ ਫਿਰਦੇ ਹਾਂ। ਇਹ ਕਿਸੇ ਨਾ ਕਿਸੇ ਦਾ ਪੁੱਤ ਜਾਂ ਕਿਸੇ ਦਾ ਕਿਸੇ ਦਾ ਜੀ ਮਰ ਜਾਣਾ ਸੀਗਾ। ਮਰਨੇ ਕਿੰਨੇ ਸੀ ਇਹ ਤਾਂ ਪਤਾ ਹੀ ਨਹੀਂ ਹਲੇ।
ਅੱਛਾ ਨੀਰਜ ਜੀ, ਕਈ ਵਾਰ ਇਹ ਗੱਲ ਉੱਠ ਜਾਂਦੀ ਹੈਗੀ ਹੈ, ਕਈ ਜਿਹੜੇ ਵਿਦਵਾਨ ਨੇ ਕਹਿ ਦਿੰਦੇ ਆ ਕਿ ਸ਼ਿਵ ਸੈਨਾ ਵੀ ਕਿਤੇ ਨਾ ਕਿਤੇ ਭਾਈਚਾਰੇ ਦੇ ਵਿੱਚ ਨਾ ਫਿੱਕ ਪਾਉਣ ਦਾ ਕੰਮ ਕਰਦੀ
ਕਿਹੜੇ ਭਾਈਚਾਰੇ 'ਚ ਫਿੱਕ ਪਾਈ? ਪਹਿਲਾਂ ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ, ਕਿਹੜੇ ਭਾਈਚਾਰੇ 'ਚ ਫਿੱਕ ਪਾਈ? ਅਸੀਂ ਕਹਿੰਦੇ ਆ, ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਆ, ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ, ਠੀਕ ਹੈ?
ਮੰਨਦੇ ਕਿਉਂ ਨਹੀਂ ਗੇ?
ਕਿਉਂ ਨਹੀਂ ਮੰਨਦੇ? ਕੌਣ ਕਹਿੰਦਾ? ਸਿਰਫ ਇਹ ਤਕਲੀਫ ਕਿਹਨਾਂ ਨੂੰ ਹੈ? ਜਿਹੜੇ ਕੱਟੜਵਾਦੀ ਸੋਚ ਦੇ ਮਾਲਕ ਨੇ, ਜਿਹੜੇ ਭਿੰਡਰਾਂ ਵਾਲਿਆਂ ਨੂੰ ਸੋਚ ਦੇ ਮਾਲਕ ਨੇ, ਜਿਹੜੇ ਉਹਨਾਂ ਨੂੰ ਆਪਣਾ ਆਈਡਲ ਮੰਨਦੇ ਨੇ, ਇਹ ਉਹ ਲੋਕ ਨੇ, ਇਹ ਦੂਸਰੇ ਲੋਕ ਨਹੀਂ ਹੈਗੇ। ਹੁਣ ਸਾਡੇ ਕਈ ਸਿੱਖ ਭਰਾ ਨੇ ਜਿਹੜੇ ਸਾਡੇ ਨਾਲ ਉੱਠਦੇ ਬੈਠਦੇ ਨੇ, ਉਹਨਾਂ ਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ। ਤਕਲੀਫ ਉਹਨਾਂ ਨੂੰ ਹੈ ਜਿਹੜੇ ਅੱਤਵਾਦੀ ਭਿੰਡਰਾਂ ਵਾਲੇ ਦੇ ਰਾਹ ਤੇ ਚੱਲਣ ਵਾਲੇ ਲੋਕ ਨੇ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਲੋਕ ਨੇ, ਇਹ ਉਹਨਾਂ ਦਾ ਕੰਮ ਹੈ।
ਇਹਦੇ ਪਿੱਛੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਆਪਾਂ ਬਾਰ-ਬਾਰ ਬਾਰਡਰ ਸਟੇਟ ਦੇ ਵਿੱਚ ਬੈਠੇ, ਆਪਾਂ ਬਾਰ-ਬਾਰ ਗੱਲ ਕਰਦੇ ਹਾਂ ਕਿ ਪੰਜਾਬ ਦਾ ਮਾਹੌਲ ਪਾਕਿਸਤਾਨ ਦੀ ਹੱਦਾਂ ਤੋਂ, ਸਰਹੱਦਾਂ ਤੋਂ ਅੰਦਰ ਆ ਕੇ ਜਿਹੜਾ ਕੀਤਾ ਜਾਂਦਾ, ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਹੋ ਸਕਦਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਪਾਕਿਸਤਾਨ ਦੀ ਕੋਈ ਸ਼ਰਾਰਤ ਹੋਵੇ?
ਦੇਖੋ, ਸ਼ਰਾਰਤ ਪਾਕਿਸਤਾਨ ਦੀ ਤਾਂ ਦਿਖਦੀ ਹੋਈ ਹੈ ਕਿ ਜਿੰਨੀ ਵਾਰ ਵੀ ਪੰਜਾਬ ਦੇ ਉੱਪਰ ਹਮਲਾ ਹੋਇਆ ਜਾਂ ਜਿੰਨੀ ਵਾਰ ਵੀ ਕੋਈ ਹਥਿਆਰ ਆਇਆ ਜਾਂ ਕੋਈ ਸਪਲਾਈ ਹੋਇਆ ਤਾਂ ਉਹ I S I ਵੱਲੋਂ ਹੀ, ਯਾਨੀ ਇੱਧਰੋਂ ਹੀ ਹੋਇਆ। I S I ਦੇ ਏਜੰਟ ਹੀ ਫੜੇ ਜਾਂਦੇ ਨੇ। ਜਦੋਂ ਸਾਡਾ ਪੰਜਾਬ ਦਾ ਇੱਕ ਬਾਰਡਰ ਹੈ ਕਿ ਪੰਜਾਬ ਦੇ ਬਾਰਡਰ ਦੀ ਯਾਨੀ ਕਿ ਜਾਂ ਮਿਲਟਰੀ ਰਾਜ ਹੈ ਜਿਹੜਾ ਆਪਣਾ ਬੀ ਐਸ ਐਫ ਦਾ ਪੰਜਾਹ ਪੰਜਾਹ ਕਿਲੋਮੀਟਰ ਦਾਇਰਾ ਜਦੋਂ ਅੰਦਰ ਨੂੰ ਕਰ ਦਿੱਤਾ ਗਿਆ ਆ, ਤਾਂ ਮਾਰੇ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਵੀ ਲੱਗਣਾ ਚਾਹੀਦਾ। ਲੱਗ ਜਾਏ ਤਾਂ ਸਭ ਤੋਂ ਵਧੀਆ। ਜੇ ਰਾਸ਼ਟਰ ਪੰਜਾਬ ਦੇ ਰਾਸ਼ਟਰਪਤੀ ਸ਼ਾਸਨ ਲੱਗਦਾ ਆ।
ਉਹ ਤਾਂ ਬਹੁਤ ਬੜੀ ਗੱਲ ਕਰ ਰਹੇ।
ਨਹੀਂ ਨਹੀਂ, ਬਹੁਤ ਇਹ ਸੱਚਾਈ ਹੈ। ਜੇ ਮੇਰੀ ਗੱਲ ਸੁਣੋ, ਕੋਈ ਮਰਨਾ, ਜੇ ਕੋਈ ਮਰਦਾ, ਜੇ ਜਿਸ ਦਿਨ ਤੁਹਾਡੇ ਘਰ ਦਾ ਕੋਈ ਜੀ ਮਰੇਗਾ ਤੁਹਾਨੂੰ ਤਕਲੀਫ ਉਦੋਂ ਹੋਣੀ ਹੈ, ਜੇ ਮੇਰੇ ਘਰ ਦਾ ਜੀ ਮਰੇਗਾ ਤਕਲੀਫ ਮੈਨੂੰ ਉਦੋਂ ਹੋਣੀ ਹੈ।
ਇਹਦੇ ਨਾਲ ਨਾਲ ਇੱਕ ਗੱਲ ਹੋਰ ਹੈ,
ਅਸੀਂ ਸ਼ਿਵ ਸੈਨਿਕ ਆ, ਅਸੀਂ ਪੂਰੇ ਪੰਜਾਬ ਦੀ ਗੱਲ ਕਰ ਰਹੇ ਹਾਂ।
ਅਸਲ 'ਚ ਦੁੱਖ ਤਾਂ ਪੰਜਾਬ ਦੀ ਗੱਲ ਨਹੀਂ ਕਰ ਰਹੇ, ਅਸਲ ਦੇ ਵਿੱਚ ਤਕਲੀਫ ਅਸਲ ਦੇ ਵਿੱਚ ਤਕਲੀਫ ਇਹੀ ਆ ਕਿ ਕਿਤੇ ਹੈਂਡ ਗ੍ਰਨੇਡ ਸਾਡੇ ਸਿਰ ਤੇ ਤਾਂ ਨਹੀਂ ਫੁੱਟਣਾ ਸੀ, ਗੱਲ ਇਹੀ ਹੈ,
ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਸੀਂ ਮੇਰੀ ਇੱਕ ਗੱਲ, ਤੁਸੀਂ ਮੇਰੀ ਇੱਕ ਹੈਂਡ ਗ੍ਰਨੇਡ ਕੀ ਗੱਲ ਦੇ, ਅਸੀਂ ਤਾਂ ਭਾਜੀ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹਣਾ, ਸ਼ਿਵ ਸੈਨਾ ਉਹ ਹੈ ਜਿਹੜਾ ਹਮੇਸ਼ਾ ਬਲੀਦਾਨ ਦਿੱਤੇ ਆ, ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੱਲਦਾ ਪਿਆ, ਹਜੇ ਤੱਕ ਬਲੀਦਾਨ ਦਿੰਦੀ ਆਈ। ਇਹ ਉਹ ਦੌਰ ਦੁਬਾਰਾ ਵਾਪਸ ਆ ਗਿਆ ਜਿਹੜਾ ਚਾਰ ਨਵੰਬਰ ਨੂੰ ਸਾਡੇ ਸੁਧੀਰ ਸੂਰੀ ਜੀ ਦਾ ਕਤਲ ਕੀਤਾ ਗਿਆ, ਉਹ ਦੌਰ ਦੁਬਾਰਾ ਵਾਪਸ ਕਿਤੇ ਸਾਨੂੰ ਲੱਗਦਾ ਪਿਆ ਕਿ ਉਹ ਦੌਰ ਦੁਬਾਰਾ ਵਾਪਸ ਪਰਤਾਉਣ ਦੇ ਲਈ ਇਹ ਹੈਂਡ ਗ੍ਰਨੇਡ ਆਇਆ ਸੀ ਪੰਜਾਬ ਦੇ ਵਿੱਚ।
ਅਸੀਂ ਡਰ ਦਿਖ ਰਿਹਾ।
ਡਰ ਦੀ ਗੱਲ ਨਹੀਂ, ਸਾਡੇ ਕੀ ਕਹਿੰਦੇ ਆ, ਅਸਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਅਸੀਂ ਐ, ਜਿਹੜੇ ਸਵਾ ਲੱਖ ਦੇ ਬਰਾਬਰ ਕੱਲਾ ਸ਼ਿਵ ਸੈਨਿਕ ਜਿਹੜਾ ਤੁਰਿਆ ਫਿਰਦਾ ਆ, ਅਸੀਂ ਸਵਾ ਲੱਖ ਦੇ ਬਰਾਬਰ ਐ।
ਮੈਂ ਬਹੁਤ ਵੱਡੀ ਗੱਲ ਕਹੀ ਇਹਨਾਂ ਨੇ, ਨੀਰਜ ਜੀ ਨੇ। ਹੁਣ ਸਵਾ ਲੱਖ ਨਾਲ ਲੜਨ ਵਾਲਾ ਮੈਂ ਸ਼ਿਵ ਸੈਨਿਕ ਹੀ ਕਹੂੰਗਾ, ਮੈਂ ਮੈਂ ਨਪੁੰਸਕ ਬੰਦਿਆਂ ਨੂੰ ਨਹੀਂ ਕਹੂੰਗਾ ਜਿਹੜੇ ਕਿ ਪਿੱਠ ਤੇ ਵਾਰ ਕਰਦੇ ਨੇ ਤੇ ਲੋਕਾਂ ਦੇ ਘਰ ਦੇ ਵਿੱਚ ਜਾ ਕੇ ਬੰਬ ਬਲਾਸਟ ਕਰਦੇ ਨੇ ਕਿ ਤੂੰ ਰਾਤ ਨੂੰ ਆ ਕੇ ਤੂੰ ਪਟਾਕਾ ਮਾਰਿਆ ਸਾਡੇ ਯੋਗੇਸ਼ ਬਖਸ਼ੀ ਦੇ ਘਰ ਦੇ ਵਿੱਚ, ਰਾਤ ਨੂੰ ਆ ਕੇ ਤੁਸੀਂ ਹੈਂਡ ਗ੍ਰਨੇਡ ਦਾ ਹਮਲਾ ਕਰਦਾ ਪੈਟਰੋਲ ਪੰਪ ਵਾਲਾ ਹਰਕਿਰਤ ਖੁਰਾਨੇ ਦੇ ਘਰੇ। ਕੀ ਦਿਖਾਉਣਾ ਚਾਹੁੰਦੇ ਹੋ? ਪਿੱਠ ਤੇ ਵਾਰ ਕਹਿਣਾ ਤਾਂ ਠੋਕ ਕੇ ਆਂਦੇ। ਜਿਹੜੀ ਗੱਲ ਇਹਨਾਂ ਨੇ ਕੀਤੀ ਆ ਹੁਣ ਸੁਧੀਰ ਕੁਮਾਰ ਸੂਰੀ ਜੀ ਦੀ ਵੀ, ਕਹਿ ਕੇ ਮਾਰਦੇ ਪਤਾ ਲੱਗਦਾ, ਕਹਿ ਕੇ ਮਾਰਦੇ ਨਾ ਪਤਾ ਲੱਗਦਾ।
ਤੁਸੀਂ ਇਤਿਹਾਸ ਖੋਲੋ, ਤੁਸੀਂ ਇਤਿਹਾਸ ਖੋਲ ਕੇ ਦੇਖੋ।
ਸਾਨੂੰ ਕਹਿੰਦਾ ਡਰ ਆ, ਸਾਨੂੰ ਇਤਿਹਾਸ ਖੋਲ ਕੇ ਦੇਖੋ ਨਾ, ਪਿੱਠ ਤੇ ਵਾਰ ਕੀਤਾ ਆ।
ਨਹੀਂ, ਉਹ ਤਾਂ ਉਹਨਾਂ ਨੇ ਵੀ ਕਿਹਾ, ਕਹਿੰਦੇ ਜੇਲ੍ਹ ਦੇ ਅੰਦਰ ਮੇਰੇ ਤੇ ਤਸ਼- ਅ, ਤਸ਼ੱਦਦ ਕੀਤਾ ਗਿਆ, ਮੈਨੂੰ ਬਹੁਤ
ਤੁਸੀਂ ਦੇਖਿਆ? ਤੁਸੀਂ ਦੇਖਿਆ? ਮੈਨੂੰ ਕਹਿਣ ਨੂੰ ਮੈਂ ਕੀ ਕਹੀ ਜਾਂਦਾ ਵਾ, ਕਹਿਣ ਨੂੰ ਬਹੁਤ ਕੁਝ ਕਹਿਣ ਨੂੰ ਹੈਗਾ ਵਾ।
ਨਹੀਂ, ਪਰ ਉਹ ਸੰਦੀਪ ਨੇ
ਜਦ
ਤਸ਼ੱਦਦ ਤਾਂ ਤੁਸੀਂ ਐ ਕਹਿ ਰਹੇ ਹੋ ਜਿੱਦਾਂ ਤੱਕ ਜ਼ਕਰੀਆ ਖਾਨ ਦਾ ਕੋਈ ਯਾਨੀ ਕਿ ਕਰਤਾ ਹੁੰਦਾ ਕੰਮ ਇਹਦੇ ਨਾਲ ਕਿ ਮੁਗਲਾਂ ਨੇ, ਔਰੰਗਜ਼ੇਬ ਨੇ, ਬਾਬਰ ਵਰਗਿਆਂ ਨੇ ਇਹਨਾਂ ਤੇ ਹਮਲਾ ਕਰਤਾ।
ਸਾਨੂੰ ਆਪਣੀ ਪੰਜਾਬ ਸਰਕਾਰ ਦੇ ਉੱਤੇ,
ਜੇ ਤੁਹਾਨੂੰ ਜੇ ਤੁਹਾਨੂੰ ਕਾਨੂੰਨ ਦੀ ਗੱਲ ਕਰਦੀ ਏ ਕਿ ਕਾਨੂੰਨ, ਆਪਾਂ ਇੱਕ ਜੇਲ੍ਹ ਦੇ ਵਿੱਚ ਬੈਠੇ ਆ, ਜੇਲ੍ਹਾਂ ਕੋਈ ਵੀ ਕੱਟਦਾ, ਜੇਲ੍ਹਾਂ ਅਸੀਂ ਵੀ ਕੱਟੀਆਂ ਨੇ, ਤਾਂ ਅਸੀਂ ਉਹਦੇ ਹਿਸਾਬ ਨਾਲ ਰੂਲ ਨੂੰ ਫੋਲੋ ਕਰਦੇ ਆ, ਨਾ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਲੈ ਕੇ ਅਸੀਂ ਅੰਦਰ ਵੀ ਹਮਲਾ ਕਰਾਂਗੇ। ਉਹ ਲੋਹੇ ਦੀ ਰਾਡ ਕਿੱਥੋਂ ਆਈ ਜਿਹੜੇ ਸੂਬਾ ਸਿੰਘ ਦੇ ਮਾਰੀ ਗਈ? ਸੂਬਾ ਸਿੰਘ ਨੂੰ ਜੇ ਸਜ਼ਾ ਦੇ ਦਿੱਤੀ ਗਈ ਹੈ ਤਾਂ ਫਿਰ ਉਹਦੇ ਤੇ ਲੋਹੇ ਦੀ ਰਾਡ ਦਾ ਪ੍ਰਬੰਧ ਕਿਹਨੇ ਕੀਤਾ? ਇਹ ਵੀ ਜਾਂਚ ਦਾ ਬਹੁਤ ਵੱਡਾ ਵਿਸ਼ਾ ਆ।
ਤੁਸੀਂ ਇੱਕ ਗੱਲ ਇਹ ਦੇਖੋ ਨਾ, ਜਿਹੜਾ ਚਾਰ ਨਵੰਬਰ ਨੂੰ ਸਾਡੇ ਸਾਡੇ ਸ਼ਹੀਦ ਜਿਹੜਾ ਕਿ ਵੀਰ ਗਤੀ ਨੂੰ ਪ੍ਰਾਪਤ ਹੋਏ ਸਾਡੇ ਸੁਧੀਰ ਕੁਮਾਰ ਸੂਰੀ ਜੀ, ਚਾਰ ਨਵੰਬਰ ਨੂੰ ਕੀਤਾ ਗਿਆ। ਆਹ ਡੇਟ ਦੇਖ ਲਓ ਕਿੰਨੀ ਹੋ ਗਈ, ਅਕਤੂਬਰ ਦਾ ਲਾਸਟ ਚੱਲਦਾ ਪਿਆ, ਅਠਾਈ ਉਨੱਤੀ ਦਾ ਚੱਲਦਾ ਪਿਆ ਆ। ਇਹ ਚਾਰ ਨਵੰਬਰ ਦੇ ਦਿਨ ਦੇ ਆਸ-ਪਾਸ ਹੀ ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ? ਜਵਾਬ ਦਿੱਤਾ ਜਾਵੇ ਮੈਨੂੰ ਇਸ ਚੀਜ਼ ਦਾ ਵੀ। ਕਿਉਂ ਸਾਡੇ ਹਿੰਦੂਆਂ ਦੇ ਉੱਤੇ ਜਦੋਂ ਜਦੋਂ ਸਾਡਾ ਜੋ ਕੋਈ ਦੁੱਖ ਤਕਲੀਫ ਹੁੰਦਾ, ਕਿਉਂ ਸਾਡੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਜਾਂਦਾ ਹੈ? ਕਿਉਂ ਉਸੇ ਦਿਨਾਂ ਦੇ ਉੱਤੇ ਆ ਕੇ ਸਾਡੇ ਆਸਥਾ ਨੂੰ ਠੇਸ ਪਹੁੰਚਾਇਆ ਜਾਂਦਾ ਹੈ? ਦੱਸੋ।
ਆਪਾਂ ਪੰਜਾਬੀ ਕਿਉਂ ਨਹੀਂ ਕਹਿੰਦੇ? ਆਪਾਂ ਬਾਰ-ਬਾਰ ਹਿੰਦੂ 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 ਦੇ ਵਿੱਚ ਮੈਂ ਉਹੀ ਬਾਰ-ਬਾਰ ਅਪੀਲ ਕਰਦਾ, ਸਾਡਾ ਭਾਈਚਾਰਾ ਹੈ, ਅਗਰ ਕਿਤੇ ਕੋਈ ਤਕਲੀਫ ਆਉਂਦੀ ਹੈ ਤਾਂ ਸਿੱਖਾਂ ਤੇ ਵੀ ਆਉਂਦੀ।
ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਦਾ।
ਨਹੀਂ ਨਹੀਂ, ਭਾਈਚਾਰਾ ਕੌਣ ਨਿਭਾਵੇ? ਭਾਈਚਾਰਾ ਨਿਭਾ ਅਸੀਂ ਮਤਲਬ ਅਸੀਂ ਅਸੀਂ ਭਾਈਚਾਰਾ ਨਿਭਾਈ ਜਾਈਏ, ਗੋਲੀਆਂ ਸਾਡੇ ਪੈਣ, ਅਸੀਂ ਭਾਈਚਾਰਾ ਨਿਭਾਈ ਜਾਈਏ, ਗਰਦਨਾਂ ਸਾਡੀਆਂ ਵੱਢੀਆਂ ਜਾਣ, ਸਰ ਤਨ ਸੇ ਜੁਦਾ, ਅਸੀਂ ਇਹ ਭੈਣ ਭਾਈਚਾਰਾ ਨਿਭਾਈ ਜਾਈਏ, ਅਸੀਂ ਖੜੇ ਕਿੱਥੇ ਆ? ਸਾਨੂੰ ਕਹਿੰਦੇ ਨੇ ਕਿ ਇਹ ਤਾਂ ਗਊਆਂ ਨੂੰ ਵੀ ਘਰੇ ਲੈ ਜਾਓ ਜੀ। ਮਤਲਬ ਗਊਆਂ ਤੁਸੀਂ ਪਾਲੋ, ਦੁੱਧ ਦੇਣਗੀਆਂ ਗਊਆਂ ਇਹ ਜੱਟਾਂ ਦੇ ਘਰੇ, ਜਦੋਂ ਦੁੱਧ ਦੇਣੀ ਹਟ ਜਾਂਦੀਆਂ ਨੇ ਫਿਰ ਇਹ ਹਿੰਦੂਆਂ ਦੀਆਂ ਮਾਵਾਂ ਤੁਹਾਡੇ ਕਮੈਂਟਰ ਮਾਧਿਅਮ ਰਾਹੀਂ ਗੱਲਾਂ ਬੋਲੀ ਜਾਂਦੀਆਂ ਨੇ, ਉਦੋਂ ਕਿਉਂ ਨਹੀਂ ਆਵਾਜ਼ ਚੱਕੀ ਜਾਂਦੀਆਂ? ਸਾਡੇ ਇਹ ਸਨਾਤਨ ਧਰਮ ਨੂੰ ਉਂਗਲ ਟਾਰਗੇਟ ਕੀਤੀ ਜਾਂਦੀ ਹੈ। ਮੈਂ ਕਹਿੰਦਾ ਟਾਰਗੇਟ ਤੁਸੀਂ ਕਿਉਂ ਕਰਦੇ ਹੋ? ਕਿਉਂਕਿ ਸਾਡਾ ਧਰਮ ਸੌਫਟ ਧਰਮ ਹੈ। ਕੋਈ ਵਕਤ ਸੀਗਾ ਜਦੋਂ ਸਰਦਾਰ ਵੱਲਭ ਭਾਈ ਪਟੇਲ ਨੇ ਪੰਜ ਸੌ ਪੈਂਹਠ ਰਿਆਸਤਾਂ ਰਾਜਪੂਤਾਂ ਦੀਆਂ ਦੇਸ਼ ਨੂੰ ਇੱਕ ਕਰਨ ਵਾਸਤੇ ਇੱਕ ਕਰਤੀਆਂ, ਤੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਇਹ ਰਿਆਸਤਾਂ ਜਿਹੜੀ ਤਰਤਾਲੀ ਲੱਖ ਏਕੜ ਜ਼ਮੀਨ ਜੇ ਵਾਪਸ ਲੈ ਲਈ ਨਾ ਤਾਂ ਖਾਲੀ।
ਮੇਡੀ ਜਿਹੜੇ ਸੋਚਦੇ ਨੇ।
ਤੁਸੀਂ ਇੱਕ ਗੱਲ ਦੇਖੋ, ਜਿਹੜਾ ਉੱਥੇ ਜਿਹੜਾ ਜਿਹੜਾ ਪਹਿਲਾਂ ਮੈਨੂੰ ਗੱਲ ਦਾ ਜਵਾਬ,
ਨਹੀਂ ਦੇਖੋ, ਮੇਰੀ ਮੇਰੀ ਨੀਰਜ ਜੀ, ਇੱਕ ਇੱਕ ਸਵਾਲ ਲੈ ਲਓ, ਮੇਰੀ ਇੱਕ ਇੱਕ ਸਵਾਲ ਲੈ ਲਓ। ਮੈਨੂੰ ਆਪਾਂ ਕਮੈਂਟਾਂ ਦੀ ਵੀਰਾ ਜੀ ਨੇ ਗੱਲ ਕੀਤੀ ਹੈ ਨਾ, ਕਮੈਂਟਾਂ 'ਚ ਕਈ ਸਿੱਖ ਭਾਈਚਾਰਾ ਜਿਹੜਾ ਆ ਕੇ ਕਹਿੰਦਾ ਕਿ ਇਹ 'ਚ ਫਿੱਕ ਪਾਉਣ ਦੀ ਤਾਂ ਲੋੜ ਹੀ ਨਹੀਂ, ਨਾ ਅਸੀਂ ਖਾਲਿਸਤਾਨ ਮੰਗਦੇ, ਨਾ ਸਾਨੂੰ ਖਾਲਿਸਤਾਨ ਦੀ ਲੋੜ ਹੈ। ਖਾਲਿਸਤਾਨ ਮੰਗਣ ਵਾਲੇ ਤਾਂ ਇੰਨੇ ਕੁ ਨੇ,
ਮੈਂ ਤੁਹਾਨੂੰ ਕੀ ਕਹਿਣਾ ਪਿਆ, ਮੈਂ ਤੁਹਾਨੂੰ ਥੋੜੀ ਦੇਰ ਪਹਿਲਾਂ ਕਹਿ ਕੇ ਹਟਿਆ ਆ, ਮੇਰੇ ਵੀ ਸਿੱਖ ਭਰਾ ਨੇ ਜਿਹਨਾਂ ਨਾਲ ਮੈਂ ਉੱਠਦਾ ਬੈਠਦਾ ਆ, ਠੀਕ ਹੈ ਜੀ। ਇਹ ਲੋਕ ਉਹ ਨੇ ਜਿਹੜੇ ਲੋਕਾਂ ਨੇ ਆਈਡਲ ਮੰਨ ਕੇ ਚੱਲ ਰਹੇ ਨੇ ਰਾਹ ਦੇ ਉੱਤੇ।
ਉਹ ਤਾਂ ਚੰਦ ਨੇ ਨਾ ਜੀ ਨੀਰਜ,
ਪਰ ਫਿਰ ਮੈਂ ਤੁਹਾਨੂੰ ਕਿਹੜਾ, ਅਸੀਂ ਵੀ ਤਾਂ ਚੰਦ ਲੋਕ ਹੀ ਕਹਿੰਦੇ, ਜਿਹੜੇ ਚੰਦ ਲੋਕ ਜਿਹੜਾ ਮਾਹੌਲ ਖਰਾਬ ਕਰਨ ਦੀ ਸੋਚ ਬਿਲਕੁਲ ਮੇਰੇ ਆਹ ਦੇਖ ਲਓ ਹੁਣ ਤੁਸੀਂ ਜਿਹੜਾ ਉੱਥੇ ਇਲੈਕਸ਼ਨਾਂ ਦੇ ਵਿੱਚ ਖੜਾ ਆ, ਤੁਸੀਂ ਇੱਕ ਇਹ ਦੇਖੋ, ਇਹ ਇੱਕ ਬੰਦੇ ਨੇ ਬਾਹਰ ਕਤਲ ਕੀਤਾ, ਦੂਜਾ ਨੇ ਅੰਦਰ ਬੈਠ ਕੇ ਕਤਲ ਕੀਤਾ, ਤੇ ਉਹਦਾ ਭਰਾ ਨੋਮੀਨੇਸ਼ਨ ਫਾਈਲਾਂ ਭਰਦਾ ਪਿਆ।
ਤੇ ਚੰਦ ਲੋਕ ਪੂਰੇ ਪੰਜਾਬ ਤੇ ਭਾਰੀ ਪੈ ਰਹੇ।
ਇੱਕ ਪੰਜਾਬ ਸਾਡਾ ਜਾ ਕਿੱਧਰ ਨੂੰ ਰਿਹਾ, ਪੰਜਾਬ ਸਾਡਾ ਜਾ ਕਿੱਧਰ ਨੂੰ ਰਿਹਾ? ਇੱਕ ਪਾਸੇ ਤਾਂ ਉਹ ਜਿਹਨੇ ਐਨ ਐਸ ਏ ਲੱਗੀ ਆ ਉਹ ਜਿਤਾ ਤਾਂ ਅੰਦਰ ਬੈਠੇ। ਪੰਜਾਬ ਦੀ ਆਵਾਮ ਸਾਡੀ ਗਲਤ ਹੈ, ਪੰਜਾਬ ਦੀ ਆਵਾਮ ਸਾਡੀ ਭੋਲੀ ਭਾਲੀ ਹੈ।
ਬਿਲਕੁਲ, ਮੈਂ ਇਹੀ ਚੀਜ਼ ਕਹਿਣ ਲੱਗਾ ਸੀ, ਮੈਂ ਵੀ ਇਹੀ ਗੱਲ ਕਹਿਣ ਲੱਗਾ ਸੀ। ਐਨ ਐਸ ਏ ਲੱਗੇ ਹੋਏ ਮੁਜਰਮ ਦੇ ਉਹ ਜੇਲ੍ਹ 'ਚ ਬੈਠਾ, ਜੇਲ੍ਹ 'ਚੋਂ ਇਲੈਕਸ਼ਨ ਲੜਦਾ ਔਰ ਜਿੱਤ ਵੀ ਜਾਂਦਾ।
ਦੇਖੋ, ਬਹੁਤ ਵੱਡੀ ਗੱਲ ਹੈ ਇਹ ਸੋਚ ਜਿਹੜੀ ਹੈ ਨਾ ਕੱਟੜਤਾ ਦੀ। ਕੱਟੜਤਾ ਮੈਂ ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਕੱਟੜਤਾ ਹੋਣੀ ਚਾਹੀਦੀ ਆ, ਬਾਬਾ ਬੰਦਾ ਸਿੰਘ ਬਹਾਦਰ ਤੱਕ ਕੱਟੜਤਾ ਹੋਣੀ ਚਾਹੀਦੀ ਆ, ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਰਾਜ ਦੀ ਕੱਟੜਤਾ ਹੋਣੀ ਚਾਹੀਦੀ ਹੈ। ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਿਉਂ ਕੀਤੀਆਂ ਜਾਂਦੀਆਂ ਨੇ? ਪੂਰਾ ਦੇਸ਼ ਸੁਲਗਦਾ ਆ ਪੰਜਾਬ ਦੀ ਧਰਤੀ ਤੋਂ ਹੀ ਆਵਾਜ਼ ਉੱਠਦੀ ਹੈ, ਪੰਜਾਬ ਦੀ ਧਰਤੀ ਤੋਂ ਆਵਾਜ਼ ਉੱਠਦੀ ਹੈ।
ਕਦੇ ਤਾਂ ਉਹ ਬੰਦਾ ਕਦੇ ਤਾਂ ਉਹ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਜਿਹੜਾ ਕਦੇ ਤਾਂ ਬੰਦਾ ਕਹਿੰਦਾ ਸਾਨੂੰ ਅੱਜ ਜਦੋਂ ਇਲੈਕਸ਼ਨ ਦੇ ਵਿੱਚ ਖੜਾ ਹੋ ਗਿਆ ਤਾਂ ਸਾਨੂੰ ਤਾਂ ਖਾਲਸਾ ਰਾਜ ਚਾਹੀਦਾ।
ਹੁਣ ਤੁਹਾਨੂੰ ਹੁਣ ਇਹਨਾਂ ਨੂੰ
ਉਹ ਬੰਦੇ ਦੇ ਪਹਿਲਾਂ ਹੀ ਦੋ ਚਿਹਰੇ ਨੇ, ਜਦੋਂ ਤਰਨ ਤਾਰਨ ਦੀ ਆਵਾਮ ਨੇ ਉਹਨੂੰ ਜਿਤਾਤਾ ਤੇ ਤੁਹਾਡੇ ਨਾਲ ਕੱਲ੍ਹ ਨੂੰ ਕੀ ਕਰੇਗਾ? ਕੱਲ੍ਹ ਨੂੰ ਕਿਤੇ ਸਾਨੂੰ ਦੁੱਖ ਇਹ ਹੈ ਕਿ ਤਰਨ ਤਾਰਨ ਦੀ ਧਰਤੀ ਦੇ ਉੱਤੇ ਉੱਨੀ ਸੌ ਚੁਰਾਸੀ ਵਾਲਾ ਮਾਹੌਲ ਦੁਬਾਰਾ ਨਾ ਕ੍ਰੀਏਟ ਹੋ ਜਾਵੇ। ਸਾਨੂੰ ਦੁੱਖ ਇਸ ਚੀਜ਼ ਦਾ ਹੈ, ਸਾਡਾ ਪੰਜਾਬ ਜਿਹੜਾ ਹਰਿਆ ਭਰਿਆ, ਜਿਹੜਾ ਖੁਸ਼ਹਾਲ ਪੰਜਾਬ ਆ, ਜਿਹੜਾ ਸਾਡੇ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਮੋਡਿਊਲ ਫੜੇ ਜਾ ਰਹੇ ਆ, ਇਹ ਜਿਹੜੇ ਕੰਮ ਸਾਡੀ ਮਾਨ ਸਰਕਾਰ ਨੇ ਕੀਤੇ ਆ, ਅਸੀਂ ਸਰਕਾਰ ਦਾ ਸਮਰਥਨ ਕਰਦੇ ਉਸ ਚੀਜ਼ ਨੂੰ, ਜਿਹੜਾ ਸ਼ਲਾਘਾਯੋਗ ਕੰਮ ਜਿਹੜੇ ਏਡੇ ਏਡੇ ਕੀਤੇ, ਗੈਂਗਸਟਰਵਾਦ ਉੱਤੇ ਨਕੇਲ ਪਾਈ, ਆਤੰਕਵਾਦ ਉੱਤੇ ਨਕੇਲ ਪਾਈ, ਤੇ ਕਿਉਂ ਨਹੀਂ ਇਹਨਾਂ ਉੱਤੇ ਨਕੇਲ ਪਾਈ ਸਰਕਾਰ ਨੇ? ਮੇਰਾ ਸਵਾਲ ਇਹ ਕਿ ਸਰਕਾਰ ਨੂੰ ਕਿਉਂ ਨਹੀਂ ਇਹਨਾਂ ਉੱਤੇ ਨਕੇਲ ਪਾਉਂਦੇ ਪਏ?
ਬਿਲਕੁਲ ਕਈ ਹੁਣ ਸੋਸ਼ਲ ਮੀਡੀਆ ਪਲੇਟਫਾਰਮ ਹੈ ਔਰ ਇਸੀ ਨਿਊਜ਼ ਦੇ ਉੱਤੇ ਜਾਂ ਇਸੀ ਆਪਾਂ ਚਰਚਾ ਦੇ ਉੱਤੇ ਆਪਾਂ ਗੱਲ ਕਰਾਂਗੇ ਤਾਂ ਨੀਚੇ ਕਮੈਂਟ ਤੁਹਾਨੂੰ ਪਤਾ ਕੀ ਦੇਖਣ ਨੂੰ ਮਿਲਣੇ ਆ ਕਿ ਇੱਕ ਹੈਂਡ ਗ੍ਰਨੇਡ ਮਿਲਿਆ, ਔਰ ਇਹ ਜਿਹੜੇ ਵੀ ਅਸਮਾਜਿਕ ਤੱਤਵ ਹੈ, ਇਹ ਕਮੈਂਟ ਮੈਨੂੰ ਵੀ ਪਤਾ ਉਹਨਾਂ ਵੱਲੋਂ ਹੀ ਆਉਣੇ ਆ ਕਿ ਇੱਕ ਗ੍ਰਨੇਡ ਨਹੀਂ ਸ਼ਿਵ ਸੈਨਿਕਾਂ ਦੀਆਂ ਲੱਤਾਂ ਕੰਬਣ ਚਲਾਤੀਆਂ,
ਜਿਨ੍ਹਾਂ ਨੇ ਜਿਨ੍ਹਾਂ ਨੇ
ਉਹ ਜਿਹੜੀ ਗੱਲਾਂ ਨੇ ਨਾ, ਜਿਹੜੀ ਤੁਸੀਂ ਗੱਲਾਂ ਕਹਿ ਰਹੇ ਹੋ, ਉਹ ਜਿਹੜੀ ਨਹੀਂ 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 ਉਹ ਗੱਲਾਂ ਫੇਕ ਆਈਡੀਆਂ ਨੇ,
ਉਹ ਤਾਂ ਤੋੜਦੀਆਂ ਭਾਈ।
ਉਹ ਪ੍ਰਧਾਨ ਜੀ ਗੱਲ ਨਹੀਂ ਸਮਝੇ
ਸਾਈਬਰ ਕ੍ਰਾਈਮ ਡਿਪਾਰਟਮੈਂਟ ਦੇ ਫੇਕ ਆਈਡੀਆਂ ਨੇ ਜਿਹੜੇ ਬਕਵਾਸਬਾਜ਼ੀ ਕਰਦੇ ਨੇ। ਬੰਦੇ ਵੀ ਫੜੇ ਜਾਂਦੇ ਨੇ।
ਪ੍ਰਧਾਨ।
ਬੰਦੇ ਮੈਂ ਜੇਲ੍ਹ ਕੱਟੀ ਪਠਾਨਕੋਟ ਜੇਲ੍ਹ ਦੇ ਵਿੱਚ, ਦੋ ਬੰਦੇ ਆਏ ਫੇਕ ਆਈਡੀਆਂ ਕਰਕੇ ਸਾਡੇ ਯੋਗਰਾਜ ਸ਼ਰਮਾ ਜੀ ਵੱਲੋਂ, ਉਹ ਵੀ ਜੇਲ੍ਹਾਂ ਕੱਟੀਆਂ ਉਹਨਾਂ ਨੇ। ਇਹ ਫੇਕ ਆਈਡੀਆਂ ਬਣਾ ਬਣਾ ਕੇ ਸਭ ਦੇ ਉੱਪਰ ਨਿਗਾਹ ਹੈਗੀ ਐਸ ਆਈ ਡੀ ਦੀ ਕਿ ਹਾਂ ਕਿ ਫੇਕ ਆਈਡੀਆਂ ਤੁਹਾਡੇ ਕਮੈਂਟਾਂ ਦੇਖਦੇ ਨੇ ਕਿਸੇ ਨੇ ਗਲਤ ਕੀ ਪਾਸ ਕਰ ਦਿੱਤਾ ਆ।
ਅਸਲ ਦੇ ਵਿੱਚ ਨਾ
ਅਸੀਂ ਕਾਹਤੋਂ ਜਵਾਬ ਲੈਣੇ? ਸਾਨੂੰ ਲੱਲੂ ਪੰਜੂ ਸਾਨੂੰ ਮਤਲਬ ਹੀ ਨਹੀਂ।
ਅਸਲ ਦੇ ਵਿੱਚ ਨਾ
ਨਪੁੰਸਕ ਲੋਕ ਨੇ, ਨਪੁੰਸਕ ਰਹਿਣਗੇ। ਯੋਧੇ ਉਹ ਕਹਿਲਾਂਦੇ ਜਿਹੜੇ ਗਰਜ ਕੇ ਆਉਣ।
ਅਸਲ ਦੇ ਵਿੱਚ ਗੱਲ ਇਹ ਹੈ, ਅੱਜ ਕੱਲ੍ਹ ਨਾ ਸਾਡੇ ਜਿਹੜੇ ਅੰਬਾਨੀ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨੇ ਬਹੁਤ ਸਹੂਲਤਾਂ ਪ੍ਰਾਪਤ ਕਰ ਦਿੱਤੀਆਂ ਨੇ।
ਇਸ ਚੀਜ਼ ਦੀ ਸੱਚਾਈ ਹੈ।
ਤਿੰਨ ਸੌ ਰੁਪਏ ਦੇ ਵਿੱਚ ਪੂਰਾ ਮਹੀਨਾ ਫ੍ਰੀ ਚਾਹੀਦਾ। ਲੋਕਾਂ ਕੋਲ ਕੰਮ ਧੰਦਾ ਹੈ ਨਹੀਂ ਕਿ ਬੈਠੇ ਕਮੈਂਟ ਪਾਈ ਚਲੋ। ਤੁਹਾਡੇ ਚੈਨਲ ਦੇ ਨਾਲ ਹੀ ਨਾਲ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਬਹੁਤ ਹੀ ਜਲਦ ਲੁਧਿਆਣੇ ਦੀ ਧਰਤੀ ਦੇ ਉੱਤੇ ਆਈਐਸਸੀ ਦਾ ਪਾਕਿਸਤਾਨ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾਏਗਾ। ਬਹੁਤ ਹੀ ਸਾਡੇ ਹਿੰਦੂ ਭਾਈਚਾਰੇ ਨਾਲ ਸਾਰੇ ਹੋਰ ਕਮਿਊਨਿਟੀਆਂ ਨਾਲ ਲੈ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਕਿ ਪੰਜਾਬ ਹੁਣ ਨਹੀਂ ਤੁਹਾਡੇ ਗੇੜੇ ਚ ਆਉਂਦਾ।
ਬਿਲਕੁਲ, ਪੰਜਾਬ ਹੁਣ ਨਹੀਂ ਗੇੜੇ ਚ ਆਉਂਦਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਭਾਈਚਾਰਕ ਸਾਂਝ ਜਿਹੜੀ ਹੈ ਉਹ ਜਿਹੜੀ ਹੈ ਉਹ ਜ਼ਰੂਰ ਬਰਕਰਾਰ ਰੱਖੀ ਜਾਣੀ ਚਾਹੀਦੀ ਹੈ। ਲੇਕਿਨ ਇਹ ਵੀ ਸੱਚ ਹੈ ਕਿ ਜਿਹੜਾ ਇਹ ਹੈਂਡ ਗ੍ਰਨੇਡ ਮਿਲਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਬੜੇ ਸਵਾਲ ਖੜੇ ਕਰਦਾ ਹੈ ਕਿ ਇਹ ਕੋਈ ਰਾਜਨੀਤਿਕ ਰੰਜਿਸ਼ ਹੈ, ਸਾਜ਼ਿਸ਼ ਹੈ, ਕਿਉਂਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੈ, ਜਾਂ ਫਿਰ ਪੰਜਾਬ ਨੂੰ ਦੁਬਾਰਾ ਤੋਂ ਉਸ ਕਾਲੇ ਦੌਰ ਦੇ ਵਿੱਚ ਧਕੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.